ਦੋਸਤੋ, ਸਭ ਤੋਂ ਪਹਿਲਾਂ ਤੇ ਮੈਂ ਇਹ ਦੱਸਦਾ ਕਿ ਜਿਹੜੀ ਪੰਨੂ ਨੇ ਡਾਕਟਰ ਅੰਬੇਦਕਰ ਦੇ ਬੁੱਤਾਂ ਨਾਲ ਛੇੜਛਾੜ ਕਰਨ ਦੀ ਕਾਲ ਜਿਹੜੀ ਦਿੱਤੀ ਸੀ, ਮੈਂ ਉਸੇ ਦਿਨ ਕਹਿ ਤਾ ਸੀ ਵੀ ਇਹ ਕੋਈ ਬਹੁਤਾ ਵਧੀਆ ਵਰਤਾਰਾ ਨਹੀਂ ਹੈਗਾ। ਡਾਕਟਰ ਅੰਬੇਦਕਰ ਦੇ ਬੁੱਤਾਂ ਨੂੰ ਤੋੜ ਕੇ ਜਾਂ ਉਹਨਾਂ ਨਾਲ ਛੇੜਛਾੜ ਕਰਕੇ ਕੁਝ ਨਹੀਂ ਸਿੱਖਾਂ ਨੂੰ ਹਾਸਲ ਹੋਣ ਵਾਲਾ। ਇਹਦੇ ਨਾਲ ਸਗੋਂ ਜਿਹੜਾ ਦਲਿਤ ਸਿੱਖ ਸਮਾਜ ਆ, ਇਹ ਸਿੱਖਾਂ ਤੋਂ ਦੂਰ ਹੋਊਗਾ, ਜਿਹੜਾ ਕਿ ਸਗੋਂ ਇਹਨੂੰ ਨੇੜੇ ਲਿਆਉਣ ਦੀ ਲੋੜ ਹੈ। ਜੇ ਕੋਈ ਥੋੜ੍ਹੀਆਂ ਬਹੁਤੀਆਂ ਗਲਤਫਹਿਮੀਆਂ ਹੈਗੀਆਂ ਵੀ ਆ, ਉਹਨਾਂ ਨੂੰ ਵੀ ਦੂਰ ਕਰਕੇ ਨੇੜੇ ਆਉਣ ਦੀ ਲੋੜ ਹੈ। ਇਹਦੇ ਨਾਲ ਸਗੋਂ ਦੂਰ ਜਾਊਗਾ, ਕਿਉਂਕਿ ਉਹ ਸਤਿਕਾਰ ਕਰਦਾ ਡਾਕਟਰ ਅੰਬੇਦਕਰ ਦਾ। ਇਸ ਵਾਸਤੇ ਇਹ ਨਹੀਂ ਕਰਨਾ ਚਾਹੀਦਾ। ਮਤਲਬ ਬਹੁਤੇ ਜ਼ਿਆਦਾ ਬਹੁ ਗਿਣਤੀ ਸਿੱਖਾਂ ਨੇ ਵੀ ਜਿਹੜਾ ਨਾ ਉਹ ਪੰਨੂ ਦੀ ਕੋਈ ਇਹ ਬਿਆਨ ਦਾ ਕੋਈ ਬਹੁਤਾ ਸਮਰਥਨ ਨਹੀਂ ਕੀਤਾ। ਦੂਜੀ ਗੱਲ, ਮੈਂ ਇੱਕ ਦਲਿਤ ਸਿੱਖਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਵੇਖੋ ਭਰਾਵੋ, ਜੇ ਤੇ ਤੁਸੀਂ ਆਪਣੇ ਆਪ ਨੂੰ ਸਿੱਖ ਬਾਅਦ ਚ ਮੰਨਦੇ ਜੇ, ਦਲਿਤ ਪਹਿਲਾਂ ਮੰਨਦੇ ਜੇ, ਫਿਰ ਤੁਹਾਨੂੰ ਇਹ ਗੱਲ ਕਰਨ ਦਾ ਮੇਰਾ ਕੋਈ ਅਰਥ ਨਹੀਂ ਆ। ਫਿਰ ਮੈਂ ਇੱਕ ਬੇਨਤੀ ਜ਼ਰੂਰ ਤੁਹਾਨੂੰ ਕਰੂੰਗਾ ਕਿ ਫਿਰ ਸੋਸ਼ਲ ਮੀਡੀਆ ਤੇ ਨਾ ਵੱਡੇ ਵੱਡੇ ਦਾਅਵੇ ਕਰਨੇ ਛੱਡ ਦਿਓ ਕਿ ਅਸੀਂ ਬਹੁਤੇ ਸਿੱਖ ਆ, ਗੁਰੂਆਂ ਨੇ ਸਾਨੂੰ ਪਹਿਲਾਂ ਸਿੱਖ ਬਣਾਇਆ ਸੀ, ਫਲਾਣੀ ਕਮਿਊਨਿਟੀ ਜਿਹੜੀ ਆ ਉਹ ਘੱਟ ਸਿੱਖ ਆ, ਫਲਾਣੀ ਕਮਿਊਨਿਟੀ ਘੱਟ ਸਿੱਖ ਆ, ਅਸੀਂ ਜ਼ਿਆਦਾ ਸਿੱਖ ਆ। ਫਿਰ ਇਹ ਦਾਅਵੇ ਕਰਨੇ ਛੱਡ ਦਿਓ। ਜੇ ਤੁਸੀਂ ਆਪਣੇ ਆਪ ਨੂੰ ਦਲਿਤ ਪਹਿਲਾਂ ਮੰਨਦੇ ਜੇ ਤੇ ਸਿੱਖ ਬਾਅਦ ਚ ਮੰਨਦੇ ਜੇ, ਤੇ ਜੇ ਤੁਸੀਂ ਸਿੱਖ ਪਹਿਲਾਂ ਮੰਨਦੇ ਜੇ ਤੇ ਦਲਿਤ ਬਾਅਦ ਚ ਮੰਨਦੇ ਜੇ ਆਪਣੇ ਆਪ ਨੂੰ, ਫਿਰ ਤੁਸੀਂ ਜਿਹੜੇ ਸੰਵਿਧਾਨ ਦੇ ਵਿੱਚ ਵੀ ਜਾਂ ਹੋਰ ਵੀ ਕਿਸੇ ਜਗ੍ਹਾ ਦੇ ਉੱਤੇ ਵੀ ਸਿੱਖਾਂ ਦੇ ਬਾਰੇ ਜਿਹੜੇ ਕੁਝ ਇਸ਼ੂ ਹੋਣਗੇ, ਫਿਰ ਤੁਸੀਂ ਉਹਨਾਂ ਨੂੰ ਨਾ ਮਤਲਬ ਝੁਠਲਾਇਆ ਨਾ ਕਰੋ, ਉਹਨਾਂ ਤੱਥਾਂ ਨੂੰ ਨਾ ਝੁਠਲਾਇਆ ਕਰੋ। ਮੈਂ ਨਾ ਕਿ ਝੁਠਲਾਓ ਤੱਥਾਂ ਨੂੰ, ਪਰ ਤੱਥਾਂ ਨੂੰ ਤੱਥਾਂ ਨਾਲ ਝੁਠਲਾਓ। ਇਦਾਂ ਨਹੀਂ ਕਿ ਸੋਸ਼ਲ ਮੀਡੀਆ ਤੇ ਲਾ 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 ਕਰਕੇ ਵੀ ਨਹੀਂ ਨਹੀਂ ਨਹੀਂ, ਇਦਾਂ ਹੀ ਇਦਾਂ ਇਦਾਂ, ਅਗਲਾ ਮਤਲਬ ਤੁਹਾਨੂੰ ਤੱਥ ਵੀ ਪੂਰੇ ਰੱਖਦਾ, ਸਬੂਤ ਤੁਹਾਡੇ ਅੱਗੇ ਰੱਖਦਾ, ਤੁਸੀਂ ਫਿਰ ਵੀ ਲਾ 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 ਕਰਦੇ, ਇੰਜ ਨਾ ਕਰਿਆ ਕਰੋ। ਫਿਰ ਉਹ ਤੱਥ ਅੱਗੇ ਰੱਖਿਆ ਕਰੋ ਕਿ ਭਾਈ ਇਹ ਚੀਜ਼ ਇਦਾਂ ਹੀ। ਹੁਣ ਗੱਲ ਕਰੀਏ ਆਪਾਂ ਧਾਰਾ 25B ਦੀ, ਜਿਹੜਾ ਕਿ ਹਾਲਾਂਕਿ 1950 ਤੋਂ ਹੀ ਇਹ ਵਿਵਾਦ ਸ਼ੁਰੂ ਹੋਇਆ, ਪਰ ਹੁਣ ਨਵੇਂ ਸਿਰੇ ਤੋਂ ਜਿਹੜਾ ਵਾ ਇਹ ਚੱਲ ਰਿਹਾ ਵਾ। ਹੁਣ ਇਹਦੇ ਵਿੱਚ ਜਿੰਨੀਆਂ ਧਾਰਾ 25B ਦੇ ਹੱਕ ਦੇ ਵਿੱਚ ਵੀਡੀਓ ਪਈਆਂ ਵਾ, ਉਹ ਬਹੁਤੀਆਂ ਜਿਹੜੀਆਂ ਬਹੁ ਗਿਣਤੀ ਸੀ ਉਹ ਦਲਿਤ ਸਮਾਜ ਦੇ ਭਰਾਵਾਂ ਨੇ ਪਾਈਆਂ। ਉਹਦੇ ਵਿੱਚ ਉਹਨਾਂ ਨੇ ਇਹ ਗੱਲ ਬੜੇ ਜ਼ੋਰ ਸ਼ੋਰ ਨਾਲ ਕੀਤੀ ਕਿ ਧਾਰਾ 25B ਦੇ ਵਿੱਚ ਕੁਝ ਵੀ ਇਹੋ ਜਿਹਾ ਨਹੀਂ ਹੈਗਾ ਜਿਹਦੇ ਵਿੱਚ ਸਿੱਖਾਂ ਦੀ ਵੱਖਰੀ ਹੋਂਦ ਹਸਤੀ ਨੂੰ ਕੋਈ ਜਿਹੜਾ ਉਹ ਖਤਰਾ ਹੋਵੇ। ਉਹ ਇਹ ਗੱਲ ਤੇ ਵਾਰ-ਵਾਰ ਕਰਦੇ ਰਹੇ ਆ ਕਿ ਧਾਰਾ 25B ਦੇ ਵਿੱਚ ਕੁਝ ਨਹੀਂ ਹੈਗਾ। ਪਰ ਭਰਾਵੋ, ਕੁਝ ਤੇ ਹੈਗਾ ਨਾ, ਇਹ ਤੇ ਦੱਸੋ ਹੈਗਾ ਕੀ। ਇਹ ਦੱਸਣ ਹੀ ਨਹੀਂ ਡੇ ਕਿ ਧਾਰਾ 25B ਚ ਅਸਲ 'ਚ ਹੈ ਕੀ ਆ। ਕੁਝ ਨਹੀਂ ਹੈਗਾ ਇਹ ਕਹਿਣ ਡੇ ਆ, ਕੋਈ ਨਾ ਕੋਈ ਤੇ ਹੈਗਾ ਨਾ। ਹੁਣ ਧਾਰਾ 25B ਚ ਹੈਗਾ ਕੀ ਆ? ਮੈਂ ਇਹਦੇ ਤੇ ਪੂਰੀ ਇੱਕ ਵੀਡੀਓ ਬਣਾਈ ਸੀ ਜਿਹੜੀ ਮੇਰੇ ਹੁਣ ਵੀ ਪੇਜ ਤੇ ਪਈ ਹੋਣੀ ਕਿ ਅਸਲ 'ਚ ਧਾਰਾ 25B ਚ ਹੈਗਾ ਕੀ ਆ ਤੇ ਇਹ ਸਿੱਖਾਂ ਦੀ ਵੱਖਰੀ ਹੋਂਦ ਹਸਤੀ ਨੂੰ ਚੈਲੰਜ ਕਿੱਦਾਂ ਕਰਦੀ ਹੈ। ਔਰ ਸੱਚਾਈ ਆ ਕਿ ਇਹ ਇੱਕ ਤੱਥ ਆ ਕਿ ਸਿੱਖਾਂ ਦੀ ਵੱਖਰੀ ਹੋਂਦ ਹਸਤੀ ਨੂੰ ਖਤਮ ਕਰਨ ਦੀ ਇੱਕ ਜਿਹੜੀ ਉਹ ਲੁਕਵੇਂ ਤਰੀਕੇ ਨਾਲ ਸਾਜ਼ਿਸ਼ ਹੈਗੀ ਸੀ। ਔਰ ਇਹ ਤੱਥ ਨੂੰ ਤੁਸੀਂ ਫਿਰ ਐਕਸੈਪਟ ਕਰੋ ਜੇ ਤੁਸੀਂ ਪਹਿਲਾਂ ਸਿੱਖ ਮੰਨਦੇ ਜੇ। ਜੇ ਤੁਸੀਂ ਇਹਨੂੰ ਨਹੀਂ ਐਕਸੈਪਟ ਕਰਨਾ ਤੇ ਕਿਸੇ ਤੱਥ ਦੇ ਨਾਲ ਜਿਹੜਾ ਉਹ ਧਾਰਾ 25B ਦਾ ਵੀ ਪੂਰੀ ਉਹਨੂੰ ਐਕਸਪਲੇਨ ਕਰੋ। ਫਿਰ ਇਹ ਨਾ ਕਹੋ ਵੀ ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ, ਇੰਜ ਨਾ ਕਰੋ। ਤੱਥਾਂ ਨੂੰ ਝੁਠਲਾਓ, ਪਰ ਤੱਥਾਂ ਨੂੰ ਤੱਥਾਂ ਦੇ ਨਾਲ ਝੁਠਲਾਓ। ਦੂਜੀ ਬੇਨਤੀ ਮੈਂ ਇੱਕ ਹੋਰ ਤੁਹਾਨੂੰ ਕਰਾਂ ਕਿ 24 ਫਰਵਰੀ 1948 ਨੂੰ ਘੱਟ ਗਿਣਤੀਆਂ ਦੇ ਬੁਨਿਆਦੀ ਹੱਕਾਂ ਵਾਸਤੇ ਇੱਕ ਪੰਜ ਮੈਂਬਰੀ ਕਮੇਟੀ ਬਣੀ ਸੀ, ਜਿਹਦੇ ਵਿੱਚ ਨਹਿਰੂ, ਸਰਦਾਰ ਪਟੇਲ, ਡਾਕਟਰ ਰਜਿੰਦਰ ਪ੍ਰਸਾਦ, ਕੇ.ਐਮ. ਮੁੰਸ਼ੀ ਦੇ ਨਾਲ ਪੰਜਵੇਂ ਜਿਹੜੇ ਮੈਂਬਰ ਸੀ ਉਹ ਡਾਕਟਰ ਅੰਬੇਦਕਰ ਸੀ। ਉਹ ਕਮੇਟੀ ਨੇ ਕਰਨਾ ਕੀ ਸੀ? ਉਹ ਕਮੇਟੀ ਨੇ ਕਰਨਾ ਸੀ ਕਿ ਇਹ ਫੈਸਲਾ ਕਰਨਾ ਸੀ ਕਿ ਸਿੱਖਾਂ ਨੂੰ ਸਪੈਸ਼ਲ ਮਿਨੋਰਟੀ ਰਾਈਟਸ ਜਿਹੜੇ ਆ ਉਹ ਮਿਲਣੇ ਚਾਹੀਦੇ ਆ ਕਿ ਨਹੀਂ ਮਿਲਣੇ ਚਾਹੀਦੇ। ਜਿਹੜੇ ਸਿੱਖ ਲੀਡਰਾਂ ਦੇ ਨਾਲ ਸਿਰਫ ਸਾਲ ਡੇਢ ਸਾਲ ਪਹਿਲਾਂ, 1947 ਤੋਂ ਪਹਿਲਾਂ ਜਿਹੜੇ ਵਾਅਦੇ ਕੀਤੇ ਗਏ ਸੀ, ਉਹ ਮਤਲਬ ਕਿ ਉਹ ਵਾਅਦੇ ਪੂਰੇ ਕਰਨੇ ਚਾਹੀਦੇ ਆ ਕਿ ਨਹੀਂ ਕਰਨੇ ਚਾਹੀਦੇ। ਔਰ ਇਸ ਕਮੇਟੀ ਨੇ 23 ਨਵੰਬਰ 1948 ਨੂੰ ਇਹ ਫੈਸਲਾ ਕੀਤਾ ਕਿ ਸਿੱਖਾਂ ਨੂੰ ਸਪੈਸ਼ਲ ਮਿਨੋਰਟੀ ਰਾਈਟਸ ਜਿਹੜੇ ਉਹ ਨਹੀਂ ਮਿਲਣੇ ਚਾਹੀਦੇ। ਮਤਲਬ ਸਿੱਖਾਂ ਨੂੰ ਸਪੈਸ਼ਲ ਹੱਕ ਜਿਹੜੇ ਆ, ਜਿਹੜੇ ਵਾਅਦੇ ਕੀਤੇ ਗਏ ਸੀ, ਉਹ ਨਹੀਂ ਮਿਲਣੇ ਚਾਹੀਦੇ। ਹੁਣ ਤੁਸੀਂ ਸੋਚੋ ਵੀ ਜਿਹੜੇ ਸਿੱਖਾਂ ਦੇ ਨਾਲ 47 ਤੋਂ ਪਹਿਲਾਂ ਵਾਅਦੇ ਕੀਤੇ ਗਏ ਸੀ ਔਰ ਉਹ ਸਾਲ ਬਾਅਦ ਜਿਹੜਾ ਉਹ ਸਿੱਖਾਂ ਦੀ ਇੱਕ ਹਿਸਾਬ ਨਾਲ ਆਪਾਂ ਕਹੀਏ ਕਿ ਪਿੱਠ ਛੁਰਾ ਮਾਰਿਆ ਗਿਆ ਉਹ ਵਾਅਦਿਆਂ ਤੋਂ ਪਿੱਛੇ ਹਟ ਕੇ, ਔਰ ਉਹਨਾਂ ਛੁਰਾ ਮਾਰਨ ਵਾਲਿਆਂ ਦੇ ਵਿੱਚ, ਪੰਜਾਂ ਮੈਂਬਰਾਂ ਦੇ ਵਿੱਚ ਡਾਕਟਰ ਅੰਬੇਦਕਰ ਵੀ ਸ਼ਾਮਲ ਸੀ। ਹਾਲਾਂਕਿ ਮੈਂ ਇਹ ਨਹੀਂ ਕਹਿੰਦਾ ਕਿ ਉਹ ਡਾਕਟਰ ਅੰਬੇਦਕਰ ਨੇ ਸਾਰਾ ਕੁਝ ਕਰਤਾ ਸੀ, ਨੈਚੁਰਲੀ ਗੱਲ ਹੈ, ਉਹ ਇੱਕ ਪੰਜਵੇਂ ਮੈਂਬਰ ਸੀ, ਜ਼ਿਆਦਾ ਦੂਜੀ ਧਿਰ ਦੀ ਚੱਲੀ ਹੋਊਗੀ, ਪਰ ਫਿਰ ਵੀ ਮੈਂਬਰ ਤੇ ਸੀ ਨਾ ਉਹ, ਜਿਹੜਾ ਉਹ ਸਿੱਖਾਂ ਨੂੰ ਜਿਹੜਾ ਉਹ ਰਾਈਟਸ ਤੋਂ ਵਾਂਝੇ ਕਰਨ ਵਾਸਤੇ ਜਿਹੜੀ ਕਮੇਟੀ ਬਣੀ ਸੀ, ਉਹਦੇ ਇੱਕ ਮੈਂਬਰ ਤੇ ਹੈਗੇ ਸੀ ਨਾ ਡਾਕਟਰ ਅੰਬੇਦਕਰ। ਤੁਸੀਂ ਇਹਨਾਂ ਚੀਜ਼ਾਂ ਨੂੰ ਫਿਰ ਐਕਸੈਪਟ ਕਰੋ ਘੱਟੋ ਘੱਟ। ਮੈਂ ਨਹੀਂ ਕਹਿੰਦਾ ਕਿ ਉਹ ਡਾਕਟਰ ਅੰਬੇਦਕਰ ਦਾ ਸਤਿਕਾਰ ਨਾ ਕਰੋ, ਸਤਿਕਾਰ ਕਰੋ, ਜੀ ਸਦਕੇ ਕਰੋ, ਪਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਵਾ ਇਹਨਾਂ ਨੂੰ ਐਕਸੈਪਟ ਤੇ ਕਰੋ। ਜੇ ਤੁਸੀਂ ਆਪਣੇ ਆਪ ਨੂੰ ਪਹਿਲਾਂ ਸਿੱਖ ਮੰਨਦੇ ਜੇ, ਦਲਿਤ ਬਾਅਦ ਚ ਮੰਨਦੇ ਜੇ, ਇਹਨਾਂ ਚੀਜ਼ਾਂ ਨੂੰ ਐਕਸੈਪਟ ਕਰੋ ਜ਼ਰੂਰ।